ਫਿਲਮ ਐਮਰਜੈਂਸੀ ਦੀ ਰਿਲੀਜ਼ ਹੋਣ ਤੋਂ ਬਾਅਦ ਪੰਜਾਬ ਵਿੱਚ SGPC ਦਾ ਵਿਰੋਧ ਵੀ ਵੇਖਣ ਨੂੰ ਲਗਾਤਾਰ ਮਿਲ ਰਿਹਾ ਹੈ। ਇਸ ਫਿਲਮ ਨੂੰ ਪੰਜਾਬ ਵਿੱਚ ਚੱਲਣ ਨਹੀਂ ਦਿੱਤਾ ਜਾਵੇਗਾ, ਇਹੀ ਉਹਨਾਂ ਦੀ ਇੱਕ ਸ਼ਰਤ ਹੈ, ਜਿਸ ਦੇ ਚਲਦਿਆਂ ਪਠਾਨਕੋਟ ਵਿੱਚ ਵੀ SGPC ਦੇ ਮੈਂਬਰਾਂ ਵੱਲੋਂ ਇਸ ਫਿਲਮ ਨੂੰ ਨਾ ਚੱਲਣ ਲਈ ਸਿਨੇਮਾ ਹਾਲ ਦੇ ਬਾਹਰ ਰੋਸ ਜ਼ਾਹਿਰ ਕੀਤਾ। ਨਤੀਜਾ ਪੁਲਿਸ ਦੇ ਅਧਿਕਾਰੀਆਂ ਨੇ ਜਿੱਥੇ ਪੁਲਿਸ ਮੁਲਾਜ਼ਮਾਂ ਦੀ ਤੈਨਾਤੀ ਕੀਤੀ, ਉੱਥੇ ਹੀ ਉਹਨਾਂ ਨੇ ਇਸ ਫਿਲਮ ਤੇ ਲੱਗਣ ਤੇ ਵੀ ਰੋਕ ਲਗਾਈ। ਇਸ ਮੌਕੇ ਤੇ SGPC ਦੇ ਮੈਂਬਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਗਿਆ ਹੈ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਆਹਤ ਕੀਤਾ ਗਿਆ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਫਿਲਮ ਤੇ ਨਾ ਲੱਗਣ ਦੇ ਸੰਬੰਧੀ ਮੰਗ ਪੱਤਰ ਵੀ ਦਿੱਤਾ ਸੀ ਅਤੇ ਅਸੀਂ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਇਸ ਫਿਲਮ ਨੂੰ ਪਠਾਨਕੋਟ ਚੱਲਣ ਤੋਂ ਰੋਕਿਆ। ਦੂਜੇ ਪਾਸੇ ਹੀ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਦਵਿੰਦਰ ਕਾਸ਼ਨੀ ਨੇ ਵੀ ਕਿਹਾ ਕਿ ਐਮਰਜੈਂਸੀ ਫਿਲਮ ਨੂੰ ਲੈ ਕੇ SGPC ਦੇ ਮੈਂਬਰਾਂ ਵੱਲੋਂ ਆਪਣਾ ਵਿਰੋਧ ਜ਼ਾਹਿਰ ਕੀਤਾ ਗਿਆ ਸੀ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਫਿਲਮ ਤੇ ਚੱਲਣ ਤੇ ਰੋਕ ਲਗਾ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਅੱਜ ਫਿਲਮ ਰਿਲੀਜ਼ ਹੋਣ ਜਾ ਰਹੀ ਸੀ ਅਤੇ SGPC ਦੇ ਮੈਂਬਰਾਂ ਨੇ ਜਿੱਥੇ ਪਹੁੰਚ ਕੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣਾ ਰੋਸ ਜ਼ਾਹਿਰ ਕੀਤਾ ਅਤੇ ਉਸ ਤੋਂ ਬਾਅਦ ਚਲੇ ਵੀ ਗਏ। ਉਹਨਾਂ ਨੇ ਕਿਹਾ ਕਿ ਉਹ ਯਕੀਨ ਦਿਵਾਉਂਦੇ ਹਨ ਕਿ ਪਠਾਨਕੋਟ ਵਿਖੇ ਕੋਈ ਵੀ ਅਜਿਹਾ ਕੰਮ ਨਹੀਂ ਹੋਵੇਗਾ ਜਿਸ ਨਾਲ ਮਾਹੌਲ ਤਣਾਅਪੂਰਨ ਹੋਵੇ।
ਇਹ ਜੋ ਐਮਰਜੈਂਸੀ ਫਿਲਮ ਅੱਜ ਉਹਦੀ ਰਿਲੀਜ਼ ਕਰਨ ਦੀ ਡੇਟ ਸੀਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੂੰ ਚਿੱਠੀ ਪੱਤਰ ਲਿਖ ਕੇ ਅਪੀਲ ਕੀਤੀ ਗਈ ਕਿ ਇਹ ਫਿਲਮ ਪੰਜਾਬ ਦੇ ਵਿੱਚ ਨਹੀਂ ਚੱਲਣੀ ਚਾਹੀਦੀ। ਇਹ ਫਿਲਮ ਪਤਾ ਲੱਗਾ ਕਿ ਹੁਣ ਪੰਜਾਬ ਦੇ ਵਿੱਚ ਬੰਦ ਹੋ ਗਈ ਹੈ। ਫਿਰ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਾਨੂੰ ਹੁਕਮ ਕੀਤਾ ਗਿਆ ਸੀਗਾ ਕਿ ਕਿਤੇ ਵੀ ਜਾ ਕੇ ਦੇਖਣਾ, ਤੁਸੀਂ ਚੈੱਕ ਕਰਨਾ ਕਿ ਫਿਲਮ ਚੱਲਦੀ ਤੇ ਨਹੀਂ ਪਈ। ਅਸੀਂ ਪਠਾਨਕੋਟ ਦੇ ਜਿੰਨੇ ਵੀ ਸਿਨੇਮਾ ਘਰ ਨੇ, ਉੱਥੇ ਆ ਕੇ ਵਿਜ਼ਿਟ ਕੀਤਾ। ਗੁਰਦੁਆਰਾ ਬਾਠ ਸਾਹਿਬ ਵੱਲੋਂ ਸਰਦਾਰ ਸਰਬਜੀਤ ਸਿੰਘ ਕਾਲੂ ਸਾਹਿਬ ਮੇਰੇ ਨਾਲ ਮੈਨੇਜਰ ਸਾਹਿਬ ਨੇ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਪਹੁੰਚੇ ਹਾਂ। ਸੋ ਫਿਲਮ ਇੱਥੇ ਨਹੀਂ ਚੱਲਦੀ ਪਈ। ਸਾਡੀ ਇਹ ਮੁੱਖ ਮੰਗ ਹੈ ਕਿ ਐਮਰਜੈਂਸੀ ਫਿਲਮ ਨੂੰ ਮੁਕੰਮਲ ਤਰੀਕੇ ਨਾਲ ਕਿਸੇ ਵੀ O T T platform ਤੇ ਵੀ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ। ਜੇ ਸਿਨੇਮਾ ਹਾਲ ਦੇ ਵਿੱਚ ਨਹੀਂ ਚੱਲੀ, ਇਹ ਨਾ ਹੋਵੇ ਕਿਸੇ O T T platform ਦੇ ਉੱਪਰ ਇਹਨੂੰ ਜਾਰੀ ਕਰ ਦਿੱਤਾ ਜਾਵੇ। ਜੋ ਵੀ ਹੁੰਦਾ ਤੇ ਤਾਂ ਵੀ ਅਸੀਂ ਆਪਣਾ ਵਿਰੋਧ ਪ੍ਰਦਰਸ਼ਨ ਕਰਾਂਗੇ, ਕਿਉਂਕਿ ਇਹਦੇ ਵਿੱਚ ਜਿਹੜਾ ਸਾਡਾ ਅਕਸ ਪੇਸ਼ ਕੀਤਾ ਗਿਆ, ਉਹ ਬੇਹੱਦ ਗਲਤ ਪੇਸ਼ ਕੀਤਾ ਗਿਆ, ਤੱਥਾਂ ਨੂੰ ਤੋੜ ਮਰੋੜ ਕੇ। ਜੋ ਐਮਰਜੈਂਸੀ ਦੇ ਵਿੱਚ ਸਿੱਖਾਂ ਨੇ ਭੂਮਿਕਾ ਨਿਭਾਈ ਇੰਦਰਾ ਗਾਂਧੀ ਜੀ ਦੇ ਖਿਲਾਫ, ਕਿ ਉਹਨਾਂ ਨੇ ਐਮਰਜੈਂਸੀ ਦੇ ਨਾਲ ਪੱਤਰਕਾਰਤਾ ਨੂੰ, ਜੋ ਲੋਕਤੰਤਰ ਦਾ ਥੰਮ੍ਹ ਹੁੰਦਾ ਹੈ, ਉਹਦਾ ਗਲਾ ਘੁੱਟਿਆ ਗਿਆ। ਜਿਹੜੇ ਲੋਕ ਆਵਾਜ਼ ਚੁੱਕਦੇ ਸਨ, ਚੁੱਕ ਚੁੱਕ ਕੇ ਜੇਲ੍ਹ- ਜੇਲ੍ਹਾਂ 'ਚ ਡੱਕਿਆ ਗਿਆ। ਜੀਐਨਯੂ ਦੇ ਵਿਦਿਆਰਥੀ ਜਿਹੜੇ ਸਨ, ਆਪਣੇ ਹੱਕਾਂ ਪ੍ਰਤੀ ਗੱਲਬਾਤ, ਵਿੱਦਿਆ ਦੇ ਪ੍ਰਚਾਰ ਪ੍ਰਸਾਰ ਵਾਸਤੇ ਗੱਲਬਾਤ ਕਰਦੇ ਸਨ, ਵਿਦਿਆਰਥੀਆਂ ਤੱਕ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ। ਇਹਦਾ ਸਾਰੇ ਦਾ ਵਿਰੋਧ ਕੀਤਾ ਸੀ ਕੇਵਲ ਦਾ ਕੇਵਲ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਸਿੱਖ ਪੰਥ ਨੇ। ਸੋ ਸਾਡੀ ਸਹੀ ਗੱਲ ਲੋਕਾਂ ਤੱਕ ਪਹੁੰਚਾਓ, ਨਾ ਕਿ ਸਾਡੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਇਸ ਕਰਕੇ ਅਸੀਂ ਆਪਣਾ ਵਿਰੋਧ ਦਰਜ ਕਰਾਇਆ ਜੀ।
ਜੋ ਮੂਵੀ ਸੀਗੀ ਐਮਰਜੈਂਸੀ, SGPC ਵੱਲੋਂ ਇਹਨਾਂ ਦਾ ਵਿਰੋਧ ਜਤਾਇਆ ਗਿਆ। ਆਹ ਮੂਵੀ ਆਪਣੇ ਸਿਟੀ ਸੈਂਟਰ ਮਾਲ ਵਿੱਚ ਨਹੀਂ ਲੱਗੀ। ਇੱਥੇ ਸਾਰਾ ਮਾਹੌਲ ਸ਼ਾਂਤੀਮਈ ਤਰੀਕੇ ਨਾਲ ਹੈਗਾ ਤੇ ਨਾ ਹੀ ਕੋਈ ਆਇਆ ਵੀ। ਇਹਨਾਂ ਨੇ ਆਰਾਮ ਨਾਲ ਇੱਥੇ ਆਪਣਾ ਅਹ, ਰੋਸ ਪ੍ਰਦਰਸ਼ਨ ਕੀਤਾ ਤੇ ਚੱਲ ਗਏ। ਕੋਈ ਵੀ ਇਦਾਂ ਦੀ ਅਣਸੁਖਾਵੀਂ ਘਟਨਾ ਇੱਥੇ ਕੋਈ ਨਹੀਂ ਵਾਪਰੀ, ਸਾਰਾ ਮਾਹੌਲ ਸ਼ਾਂਤਮਈ।
ਸਰ, ਦੋਵੇਂ ਥੀਏਟਰਾਂ ਵਿੱਚ ਫਿਲਮ ਬੰਦ ਪਈ ਹੈ?
ਹਾਂਜੀ ਹਾਂਜੀ ਦੋਵੇਂ ਥੀਏਟਰਾਂ ਵਿੱਚ ਇਹ ਮੂਵੀ ਬੰਦ ਹੈ, ਕਿਤੇ ਵੀ ਨਹੀਂ ਚੱਲ ਰਹੀ ਇਹ ਦੋਨਾਂ ਥੀਏਟਰਾਂ ਦੇ ਵਿੱਚ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.